ਜਿਨ੍ਹਾਂ ਪ੍ਰਭੂ ਯਿਸੂ ਦੇ ਪਿਆਰ ਦਾ ਕਰਦੇ ਨੇ ਸੰਗਤਾਂ, ਭਲਾ ਮੰਗਦੇ ਸੰਸਾਰ ਦਾ। ਸੋ ਪਰਮੇਸ਼ਰ ਦੇ ਵਸਾਏ ਵਿੱਚ ਸੰਗਤ ਦੇ ਆਏ ਸਭ ਭੈਣ ਭਾਈ, ਬੱਚੇ, ਮੁਲਾਜ਼ਮ, ਆਰਾਧਨਾ ਟੀਮ, ਪਰਮੇਸ਼ਰ ਦੇ ਸੇਵਕ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਹਿਦ ਦੇ ਨਾਲੋਂ ਮਿੱਠੀ, ਦਿਲਾਂ ਨੂੰ ਆਨੰਦ ਔਰ ਸ਼ਾਂਤੀ ਦੇਣ ਵਾਲੀ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਔਰ ਜਲਾਲੀ ਨਾਮ ਦੇ ਵਿੱਚ ਸ਼ਲਮ, ਜੈ ਮਸੀਹ ਦੀ। ਸੋ ਆਓ ਪਵਿੱਤਰ ਬਾਣੀ ਦੇ ਵੱਲ ਚੱਲਦੇ ਹਾਂ। ਸੰਤ ਮਤੀ ਦੀ ਕਿਤਾਬ ਬਾਰਾਂ ਅਧਿਆਇ ਦੀ ਤੇਤੀ ਤੋਂ ਸੈਂਤੀ ਤੱਕ। ਸੰਤ ਮਤੀ ਦੀ ਕਿਤਾਬ ਬਾਰਾਂ ਅਧਿਆਇ ਦੀ ਤੇਤੀ ਤੋਂ ਸੈਂਤੀ ਤੱਕ। ਅੱਜ ਦਾ ਬਚਨ ਬੜੇ ਹੀ ਧਿਆਨ ਦੇ ਨਾਲ ਸੁਣਨਾ ਭੈਣੋ ਭਾਈਓ। ਦੋ ਦਿਨ ਮੌਤ ਵਾਲਾ ਫਰਿਸ਼ਤਾ, ਦੋ ਦਿਨ ਮੌਤ ਵਾਲੇ ਫਰਿਸ਼ਤਾ ਆਇਆ। ਮੈਂ ਪਹਿਲੇ ਦਿਨ ਬੜਾ ਡਰ ਗਿਆ, ਕਿਉਂਕਿ ਇਹ ਮੌਤ ਵਾਲਾ ਫਰਿਸ਼ਤਾ ਇੱਕ ਵਾਰ ਪਹਿਲਾਂ ਕਈ ਵਾਰ ਆ ਗਿਆ। ਇੱਥੇ ਚੌਂਕੀ ਦੇ ਵਿੱਚ ਇੱਕ ਹੌਲਦਾਰ ਸੀ ਬੱਲਰਿਆਂ ਤੋਂ, ਤੇ ਉਹਦੀ ਮੌਤ ਦਿਖਾਈ, ਐਕਸੀਡੈਂਟ ਦਿਖਾਇਆ। ਮੈਂ ਉਹਨਾਂ ਦੇ ਘਰ ਦੇ ਵਿੱਚ ਗਿਆ ਵੀ ਭੈਣ, ਵੀ ਇਹਨਾਂ ਦੀ ਬਦਲੀ ਚੋਟੀਆਂ ਤੋਂ ਲਹਿਰੇ ਥਾਣੇ ਦੇ ਵਿੱਚ ਹੋ ਗਈ ਤੇ ਲਹਿਰੇ ਚੋਂ ਇਹ ਆ ਰਹੇ ਆ, ਭੱਠੇ ਕੋਲ ਇਹਨਾਂ ਦਾ ਐਕਸੀਡੈਂਟ ਹੋ ਗਿਆ, ਵੀ ਤੁਸੀਂ ਉਹਦੇ ਵਾਸਤੇ ਪ੍ਰਾਰਥਨਾ ਕਰਾਓ, ਪਰਮੇਸ਼ਰ ਉਹਦੀ ਉਮਰ ਦੇ ਵਿੱਚ ਵਾਧਾ ਕਰਨਾ ਚਾਹੁੰਦਾ। ਉਹਨਾਂ ਨੇ ਆਪਣੇ ਜਿੱਥੇ ਜਾਂਦੇ ਸੀ ਪਾਸਟਰ ਦੇ ਨਾਲ ਗੱਲਬਾਤ ਕੀਤੀ, ਉਹਨੇ ਉਹਨਾਂ ਨੂੰ ਰੋਕਤਾ। ਦੁਬਾਰੇ ਫਿਰ ਪਰਮੇਸ਼ਰ ਨੇ ਕਿਹਾ ਵੀ ਉਹਨਾਂ ਦੇ ਘਰ 'ਚ ਜਾ, ਵੀ ਮੈਂ ਉਹਦੀ ਉਮਰ ਦੇ ਵਿੱਚ ਵਾਧਾ ਕਰਨਾ ਚਾਹੁੰਦਾ। ਮੈਂ ਦੁਬਾਰੇ ਫੇਰ ਗਿਆ, ਉਹਨਾਂ ਨੇ ਪ੍ਰਾਰਥਨਾ ਨਹੀਂ ਕਰਾਈ। ਤੀਜੀ ਵਾਰ ਫੇਰ ਉਸ ਪਰਿਵਾਰ ਦੇ ਵਿੱਚ ਗਿਆ, ਉਹਨਾਂ ਨੇ ਪ੍ਰਾਰਥਨਾ ਨਹੀਂ ਕਰਾਈ। ਉਸੇ ਜਗ੍ਹਾ ਦੇ ਵਿੱਚ ਉਹ ਤੋਂ ਬਾਅਦ ਚੋਟੀਆਂ ਤੋਂ ਲਹਿਰੇ ਥਾਣੇ ਦੇ ਵਿੱਚ ਬਦਲੀ ਹੋ ਗਈ। ਮੈਂ ਕਿਹਾ ਭੈਣ ਮੇਰੀ, ਬਦਲੀ ਹੋ ਗਈ, ਉੱਥੇ ਪ੍ਰੇਅਰ ਕਰਾਓ। ਉਹਨੇ ਫੇਰ ਪਾਸਟਰ ਨੂੰ ਪੁੱਛਿਆ, ਉਹ ਕਹਿੰਦਾ ਨਹੀਂ, ਮੈਂ ਖੁਦ ਆਪ ਪ੍ਰੇਅਰ ਕਰਾਂਗਾ। ਆਪ ਕਰ ਗਿਆ। ਭੈਣੋ ਭਾਈਓ, ਜਿੱਥੇ ਦੱਸਿਆ ਸੀ ਉੱਥੇ ਐਕਸੀਡੈਂਟ ਹੋ ਗਿਆ, ਉਹਦੀ ਮੌਤ ਹੋ ਗਈ। ਮੇਰੇ ਕੋਲੇ ਫੋਨ ਆਇਆ, ਪਹਿਲਾਂ ਉਸ ਪਾਸਟਰ ਕੋਲੇ ਫੋਨ ਕੀਤਾ ਵੀ ਆਓ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹ ਆਇਆ ਨਹੀਂ। ਮੇਰੇ ਕੋਲੇ ਫੋਨ ਕੀਤਾ ਰਾਤ ਦੇ ਬਾਰਾਂ ਵਜੇ, ਮੈਂ ਉਸੇ ਟਾਈਮ ਗਿਆ। ਮੈਂ ਬਾਹਾਂ ਖੜੀਆਂ ਕਰਕੇ ਪ੍ਰਾਰਥਨਾ ਕਰਨ ਲੱਗਿਆ, ਪਰਮੇਸ਼ਰ ਕਹਿੰਦਾ ਉਹਦੀ ਧੌਣ ਵੇਖ, ਧੌਣ ਫਿੱਸੀ ਦਿਖਾਈ। ਫਿਰ ਮੈਂ ਬਾਹਾਂ ਖੜੀਆਂ ਕਰਕੇ ਪ੍ਰਾਰਥਨਾ ਕਰਨ ਲੱਗਿਆ, ਪਰਮੇਸ਼ਰ ਕਹਿੰਦਾ ਉਹਦੀ ਅੱਖ ਵੇਖ, ਅੱਖ ਫੁੱਟੀ ਦਿਖਾਈ। ਫਿਰ ਮੈਂ ਬਾਹਾਂ ਖੜੀਆਂ ਕਰਕੇ ਪ੍ਰਾਰਥਨਾ ਕਰਨ ਲੱਗਿਆ, ਪਰਮੇਸ਼ਰ ਕਹਿੰਦਾ ਕੰਨ ਵੇਖ, ਕੰਨ ਪੱਟਿਆ ਦਿਖਾਇਆ। ਮੈਂ ਕਿਹਾ ਭੈਣ ਮੇਰੀਏ, ਉਹਦੀ ਮੌਤ ਹੋ ਗਈ, ਤੁਸੀਂ ਮੈਨੂੰ ਸੱਚ ਨਹੀਂ ਦੱਸਦੇ। ਕੰਨ ਪੱਟਿਆ, ਅੱਖ ਫੁੱਟੀ, ਧੌਣ ਫਿੱਸੀ, ਦਿਖਾਓ ਕਿੱਥੇ ਆ? ਕਹਿੰਦੇ ਮੂਨਕਾ ਹਸਪਤਾਲ ਦੇ ਵਿੱਚ। ਮੈਂ ਗੱਡੀ ਦੇ ਨਾਲ ਲੈ ਕੇ ਗਿਆ, ਡੈੱਡ ਬੋਡੀ ਫਰਿੱਜ ਦੇ ਵਿੱਚ ਲੱਗੀ। ਜਦੋਂ ਵੇਖਿਆ, ਕੰਨ ਪੱਟਿਆ, ਅੱਖ ਫੁੱਟੀ, ਧੌਣ ਫਿੱਸੀ। ਮੈਂ ਕਿਹਾ ਜਿਸ ਦਿਨ ਮੈਂ ਤਿੰਨ ਵਾਰਾਂ ਤੁਹਾਡੀਆਂ ਆ ਕੇ ਮਿੰਨਤਾਂ ਕੀਤੀਆਂ, ਤੁਸੀਂ ਮੌਕਾ ਸੰਭਾਲਿਆ ਨਹੀਂ, ਤੁਸੀਂ ਆਪਣੇ ਆਪ ਪਾਸਟਰ ਦੇ ਆਖੇ ਲੱਗ ਕੇ ਪ੍ਰਾਰਥਨਾ ਨਹੀਂ ਕਰਾਈ। ਭੈਣੋ ਭਾਈਓ, ਆਤਮਾ ਜੋ ਕਹਿੰਦਾ, ਕੋਈ ਵੀ ਸੇਵਕ ਜਿਹੜੇ ਆਤਮਾ ਦੇ ਵਿੱਚ ਨੇ, ਉਹ ਕਹਿਣ ਤਾਂ ਪ੍ਰਾਰਥਨਾ ਕਰਾਉਣੀ ਚਾਹੀਦੀ ਆ। ਇਹ ਇੰਨੀਆਂ ਜਿਹੀਆਂ ਬਾਰਾਂ ਤੇਰਾਂ ਨੇ ਜਿਨ੍ਹਾਂ ਤੇ ਕੀਤੀ, ਉਹ ਅੱਜ ਹੈਗੇ ਨੇ ਮਾਣੀ ਦੇ ਵਿੱਚ, ਮਾਣੀ ਦੇ ਬੈਠੇ ਨੇ। ਕਿਹਾ ਵੀ ਇਸ ਨੌਜਵਾਨ ਦੀ ਮੌਤ ਹੋਣੀ ਅੱਜ, ਉਹਨਾਂ ਨੇ ਪ੍ਰਾਰਥਨਾ ਨਹੀਂ ਕਰਾਈ, ਅੱਧੇ ਘੰਟੇ ਵਾਸਤੇ ਮੌਤ ਹੋ ਗਈ। ਬੱਲਰਾਂ ਦੇ ਵਿੱਚ ਇੱਕ ਲੜਕੀ, ਜਦੋਂ ਮੈਂ ਗਲੀ ਦੇ ਵਿੱਚ ਜਾ ਰਿਹਾ ਤਾਂ ਉੱਥੋਂ ਦੇ ਲੋਕ ਕਹਿਣ ਲੱਗੇ, ਇਹ ਬਹੁਤ ਭੈੜੀ ਬਿਮਾਰੀ ਆ, ਇੱਧਰ ਦੀ ਹੋ ਜਾਓ। ਮੈਂ ਉਸ ਬੇਟੀ ਨੂੰ ਸੱਦਿਆ, ਉਹਦੀ ਮਾਂ ਅੱਜ ਇੱਥੇ ਬੈਠੀ ਆ। ਸੱਦ ਕੇ ਪ੍ਰੇਅਰ ਕੀਤੀ ਤੇ ਰਾਤੇ ਰਾਤ ਉਹ ਕੋੜ੍ਹ ਦੀ ਬਿਮਾਰੀ ਚਲੀ ਗਈ। ਭੈਣੋ ਭਾਈਓ, ਰਾਤੇ ਰਾਤ। ਇਸ ਲਈ ਬੜਾ ਧਿਆਨ ਦੇਣਾ ਭੈਣੋ ਭਾਈਓ, ਪਰਮੇਸ਼ਰ ਕਿਸੇ ਦੇ ਨਾਲ ਪੱਖਪਾਤ ਨਹੀਂ ਕਰਦਾ। ਪਰਮੇਸ਼ਰ ਹਰੇਕ ਨੂੰ ਇਸਤੇਮਾਲ ਕਰਨਾ ਚਾਹੁੰਦਾ, ਆਪਣੀ ਉਸਤਤ ਮਹਿਮਾ ਕਰਾਉਣਾ ਚਾਹੁੰਦਾ। ਪਰਮੇਸ਼ਰ ਸਭ ਕੁਝ ਕਰ ਸਕਦਾ, ਇੱਕ ਕੰਮ ਨਹੀਂ ਕਰ ਸਕਦਾ, ਆਪਣੀ ਉਸਤਤ, ਆਪਣੀ ਵਡਿਆਈ ਨਹੀਂ ਕਰ ਸਕਦਾ। ਉਹ ਮੈਨੂੰ ਤੇ ਤੁਹਾਨੂੰ ਸੌਂਪੀ ਆ। ਇਸ ਲਈ ਆਪਾਂ ਸਾਰੇ ਪਰਮੇਸ਼ਰ ਦੀ ਵਡਿਆਈ ਕਰੀਏ। ਆਓ ਪਵਿੱਤਰ ਵਚਨ ਕੰਨੀ ਚੱਲਦੇ ਹਾਂ। ਹਾਂਜੀ।
ਬਿਰਛ ਨੂੰ ਚੰਗਾ ਬਣਾਓ।
ਇਹ ਬਿਰਛ ਕੀ? ਆਪਣਾ ਸਰੀਰ, ਇਹਨੂੰ ਚੰਗਾ ਅਸੀਂ ਕਿਵੇਂ ਬਣਾਉਣਾ ਭੈਣੋ ਭਾਈਓ, ਤਾਂ ਜੋ ਉਹਦੇ ਅੰਬ ਦੇ ਦਿਨ ਅਸੀਂ ਉਹਦੇ ਨਾਲ ਉਠਾਏ ਜਾਈਏ। ਹਾਂਜੀ।
ਅਤੇ ਉਹਦੇ ਫਲ ਨੂੰ ਵੀ ਚੰਗਾ।
ਉਹਦੇ ਫਲ ਨੂੰ ਵੀ ਚੰਗਾ।
ਜਾਂ ਬਿਰਛ ਨੂੰ ਮਾੜਾ ਬਣਾਓ।
ਜਾਂ ਬਿਰਛ ਨੂੰ ਮਾੜਾ ਬਣਾਓ।
ਅਤੇ ਉਹਦੇ ਫਲ ਨੂੰ ਵੀ ਮਾੜਾ।
ਉਹਨੂੰ ਜੇ ਅਸੀਂ ਮੁਖ ਦੇ ਵਿੱਚੋਂ ਵਚਨ ਤੋਂ ਆਊਟ ਚੱਲਾਂਗੇ, ਬੁਰੀਆਂ ਗੱਲਾਂ ਕਰਾਂਗੇ, ਤਾਂ ਇਹ ਬਿਰਛ ਮਾੜਾ ਬਣ ਜੂ, ਕਿਉਂਕਿ ਜਿਹਾ ਜਿਹਾ ਅੰਦਰ ਭਰਿਆ ਹੁੰਦਾ ਉਹ ਇਹੋ ਜਿਹੀ ਬਾਹਰ। ਹਾਂਜੀ।
ਕਿਉਂ ਜੋ ਬਿਰਛ ਆਪਣੇ ਵੱਲੋਂ ਹੀ ਫਲੋਂ ਹੀ ਪਛਾਣਿਆ ਜਾਂਦਾ ਹੈ।
ਕੀ ਆ? ਆਪਣੀਆਂ ਗੱਲਾਂ ਤੋਂ, ਚਾਲ ਚੱਲਣ ਤੋਂ ਉਹ ਪਛਾਣਿਆ ਜਾਂਦਾ ਹੈ ਜੀ।
ਹੇ ਸੱਪਾਂ ਦੇ ਬੱਚਿਓ,
ਹੇ ਸੱਪਾਂ ਦੇ ਬੱਚਿਓ, ਬੁਰੇ ਹੋ ਕੇ
ਤੁਸੀਂ ਬੁਰੇ ਹੋ ਕੇ ਚੰਗੀਆਂ ਗੱਲਾਂ ਕੀਕਰ ਕਰ ਸਕਦੇ ਹੋ?
ਚੰਗੀਆਂ ਗੱਲਾਂ ਕੀਕਰ ਕਰ ਸਕਦੇ ਹੋ?
ਕਿਉਂਕਿ ਜੋ ਮਨ ਵਿੱਚ ਭਰਿਆ ਹੋਇਆ
ਜੋ ਮਨ ਦੇ ਵਿੱਚ ਭਰਿਆ ਹੋਇਆ ਹੈ,
ਉਹ ਮੂੰਹ ਉੱਤੇ ਆਉਂਦਾ ਹੈ।
ਉਹੀ ਆਉਂਦਾ। ਜਿਹਾ ਜਿਹਾ ਅੰਦਰ ਭਰਾਂਗੇ ਭੈਣੋ ਭਾਈਓ, ਉਹੇ ਜਿਹੀ ਬਾਹਰ ਆਊਗਾ। ਇਸ ਲਈ ਅਸੀਂ ਅੰਦਰ ਵਚਨ ਭਰਨਾ, ਵਚਨ ਹੀ ਬਾਹਰ ਆਊਗਾ। ਹਮੇਸ਼ਾ ਆਸ਼ ਵਾਲੇ ਸ਼ਬਦ ਬੋਲੀਏ, ਬਰਕਤ ਵਾਲੇ ਸ਼ਬਦ ਬੋਲੀਏ, ਉਹਦਾ ਭੈ ਮੰਨੀਏ ਔਰ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਹਾਂਜੀ।
ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ
ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ
ਭਲੀਆਂ ਗੱਲਾਂ ਕੱਢਦਾ ਹੈ।
ਪਰਮੇਸ਼ਰ ਨੇ ਕੀ ਬਣਾਤਾ ਸਾਨੂੰ? ਭਲੇ ਬਣਾਤਾ ਭੈਣੋ ਭਾਈਓ, ਸਾਫ਼ ਬਣਾਤਾ। ਕਿੰਨੇ ਪਾਪਾਂ ਦੇ ਵਿੱਚ ਭਰੇ ਹੋਏ ਸੀ, ਉਹ ਸਾਰੇ ਪਾਪ ਉਹਨੇ ਸਾਡੇ ਆਪਣੇ ਉੱਪਰ ਲਏ, ਸਾਨੂੰ ਸਾਫ਼ ਬਣਾਤਾ, ਭਲਾ ਬਣਾਤਾ। ਅਸੀਂ ਇਸ ਭਲੇ ਖਜ਼ਾਨੇ ਦੇ ਵਿੱਚ ਭਲਾਈ ਭਰਨੀ ਆ, ਵਚਨ ਭਰਨਾ, ਤਾਂ ਭਲੇ ਖਜ਼ਾਨੇ ਦੇ ਵਿੱਚੋਂ ਭਲੀਆਂ ਗੱਲਾਂ ਨਿਕਲਣਗੀਆਂ। ਹਾਂਜੀ।
ਅਤੇ ਬੁਰਾ ਮਨੁੱਖ
ਬੁਰਾ ਮਨੁੱਖ
ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ ਹੈ।
ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ, ਕਿਉਂਕਿ ਪ੍ਰਭੂ ਦੇ ਵਿੱਚ ਆ ਕੇ ਵੀ ਬੜੇ ਸੁਣਿਆ ਨਹੀਂ ਜਾਂਦਾ, ਇੰਨੀਆਂ ਇੰਨੀਆਂ ਗੱਲਾਂ ਬੋਲਦੇ ਆ ਭੈਣੋ ਭਾਈਓ। ਇਸ ਲਈ ਅਸੀਂ ਪ੍ਰਭੂ ਨੂੰ ਗ੍ਰਹਿਣ ਕਰਕੇ ਉਹਦਾ ਭੈ ਮੰਨੀਏ, ਉਹਦੇ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਹਾਂਜੀ।
ਪਰ ਮੈਂ ਤੁਹਾਨੂੰ ਆਖਦਾ ਹਾਂ,
ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਮੈਂ ਤੁਹਾਨੂੰ ਆਖਦਾ ਹਾਂ,
ਭਾਈ ਮਨੁੱਖ ਹਰੇਕ ਅਕਾਰਥ ਗੱਲ ਜੋ ਬੋਲਣ,
ਦੇਖੋ ਕਿਹੜੀਆਂ ਗੱਲਾਂ ਦਾ ਨਿਆਂ ਹੋਊਗਾ। ਬੁਰੀਆਂ ਗੱਲਾਂ ਦਾ, ਅਕਾਰਥ ਗੱਲ ਜੋ ਬੋਲਣ,
ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ।
ਉਹਨਾਂ ਦਾ ਹਿਸਾਬ ਦੇਣਗੇ। ਇਸ ਲਈ ਭੈਣੋ ਭਾਈਓ, ਅਸੀਂ ਬੋਲਣ ਲੱਗਿਆ ਸੋਚ ਸਮਝ ਕੇ ਬੋਲੀਏ। ਸਾਡੇ ਬੋਲਣ ਦੇ ਨਾਲ ਦੂਜੇ ਨੂੰ ਆਸ਼ ਮਿਲੇ, ਸਾਡੇ ਬੋਲਣ ਦੇ ਨਾਲ ਕਿਸੇ ਤੇ ਠੇਸ ਨਾ ਪਹੁੰਚੇ। ਇਸ ਲਈ ਭਲੇ ਮਨੁੱਖ ਬਣੀਏ। ਭਲਾ ਮਨੁੱਖ ਭਲੀਏ ਖਜ਼ਾਨੇ ਵਿੱਚੋਂ ਭਲੀਆਂ ਗੱਲਾਂ ਕੱਢਦਾ। ਆਓ ਅੱਗੇ ਚੱਲਦੇ ਹਾਂ। ਯੂਹੰਨਾ ਦੀ ਇੰਜੀਲ ਚੌਦਾਂ ਦੀ ਪੰਦਰਾਂ, ਸੋਲਾਂ, ਸਤਾਰਾਂ। ਸਮਾਂ ਸ਼ਾਰਟਕਟ, ਆਪਾਂ ਸਮਾਂ ਬਹੁਤ ਲੱਗਣਾ ਸੀ ਨਾ ਸਮਝਾਉਣ ਲੱਗਿਆ, ਇਸ ਲਈ ਸਮਾਂ ਘੱਟ ਆ।
ਜੇ ਤੁ-
ਹਾਂਜੀ।
ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ,
ਦੇਖੋ, ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਜੇ ਤੁਸੀਂ ਸੱਚਾਈ ਨੂੰ ਜਾਣ ਲਿਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ,
ਤਾਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ।
ਕੀ ਕਰਨਾ? ਹੁਕਮਾਂ ਦੀ ਪਾਲਣਾ, ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ। ਸਾਰੇ ਪਹਿਲੇ ਕਮਰੇ ਦੇ ਵਿੱਚ ਚੱਲੀਏ ਆਪਾਂ, ਵਚਨ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਹੋਣ ਦਿਓ। ਸੰਤ ਮਤੀ ਦੀ ਕਿਤਾਬ ਤੇਰਾਂ ਦੇ ਦੀ ਇਕਤਾਲੀ, ਬਿਆਲੀ ਤੇ ਤਰਤਾਲੀ ਆਇਤ।
ਮਨੁੱਖ ਦਾ ਪੁੱਤਰ
ਮਨੁੱਖ ਦਾ ਪੁੱਤਰ
ਆਪਣੇ ਦੂਤਾਂ ਨੂੰ ਘੱਲੇਗਾ
ਕੀ ਘੱਲੇਗਾ? ਆਪਣੇ ਦੂਤਾਂ ਨੂੰ। ਆਮਦ ਦੇ ਦਿਨ ਉਹ ਆਪਣੇ ਦੂਤਾਂ ਨੂੰ ਘੱਲੇਗਾ। ਉਸ ਟਾਈਮ ਸੱਜੇ ਤੇ ਖੱਬੇ ਕੀਤੇ ਜਾਣਗੇ। ਅਗਰ ਅਸੀਂ ਇਸ ਥੋੜੇ ਜੀਵਨ ਦੇ ਵਿੱਚ ਉਹਦੇ ਵਚਨ ਦੇ ਅਨੁਸਾਰ ਇਸ ਜੀਵਨ ਦੇ ਵਿੱਚ ਅਸੀਂ ਉਹਦੇ ਨਾਲ ਵਫਾਦਾਰ ਰਹੇ, ਇਸ ਜੀਵਨ ਦੇ ਵਿੱਚ ਅਸੀਂ ਭੈ ਮੰਨਿਆ, ਡਰ ਮੰਨਿਆ ਔਰ ਉਹਦੀ ਇੱਛਾ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕੀਤਾ, ਤੇ ਜਦੋਂ ਮਨੁੱਖ ਦਾ ਪੁੱਤਰ ਆਵੇਗਾ, ਆਪਣੇ ਦੂਤਾਂ ਨੂੰ ਘੱਲੇਗਾ, ਤਾਂ ਦੂਤ ਸਾਨੂੰ ਸੱਜੇ ਪਾਸੇ ਲੈ ਕੇ ਜਾਣਗੇ। ਹਾਂਜੀ।
ਅਤੇ ਉਹ ਉਸ ਦੇ ਰਾਜ ਵਿੱਚੋਂ
ਉਸ ਦੇ ਰਾਜ ਵਿੱਚ
ਸਾਰੀਆਂ ਠੋਕਰ ਖਵਾਉਣ ਵਾਲੀਆਂ।
ਕਿੰਨਾਂ ਨੂੰ? ਸਾਰੇ ਜਿਹੜੇ ਅੱਜ ਠੋਕਰ ਖਵਾਉਂਦੇ ਨੇ, ਜਿਹੜੇ ਅੱਜ ਇੱਕ ਦੂਜੇ ਦਾ ਦਿਲ ਦੁਖਾਉਂਦੇ ਨੇ, ਜਿਹੜੇ ਅੱਜ ਬੁਰਾ ਬੋਲਦੇ ਨੇ। ਬੋਲਣ ਲੱਗਿਆ ਭੈਣੋ ਭਾਈਓ ਅਸੀਂ ਸੋਚਦੇ ਨਹੀਂ, ਇਹ ਨਹੀਂ ਸੋਚਦੇ ਵੀ ਇਹ ਸਾਡੇ ਬੋਲਣ ਦੇ ਨਾਲ ਦੂਜੇ ਨੂੰ ਠੋਕਰ ਲੱਗਦੀ ਆ, ਦੂਜੇ ਦਾ ਦਿਲ ਦੁਖੀ ਹੁੰਦਾ। ਤਾਂ ਜਦੋਂ ਅਸੀਂ ਦੂਜੇ ਨੂੰ ਠੋਕਰ ਖਵਾਉਣੇ ਆ, ਸਾਡਾ ਜੀਵਨ ਦੀ ਪੋਥੀ ਦੇ ਵਿੱਚੋਂ ਨਾਂ ਕੱਟਿਆ ਜਾਂਦਾ। ਅਸੀਂ ਸੱਜੇ ਤੋਂ ਖੱਬੇ ਵੱਲ ਆ ਜਾਂਦੇ ਆ ਤੇ ਉਸ ਪਰਮੇਸ਼ਰ ਦਾ ਮਨ ਵੀ ਦੁਖੀ ਹੁੰਦਾ, ਕਿਉਂਕਿ ਉਹਨੇ ਆਪਣੇ ਪਵਿੱਤਰ ਲਹੂ ਦੇ ਦੁਆਰਾ ਸਾਨੂੰ ਖਰੀਦਿਆ। ਇਸ ਲਈ ਕਦੇ ਵੀ ਕਿਸੇ ਨੂੰ ਠੋਕਰ ਨਾ ਖਵਾਈਏ, ਕਦੇ ਵੀ ਉਹ ਸ਼ਬਦ ਨਾ ਬੋਲੀਏ ਜਿਹੜੇ ਸ਼ਬਦ ਦੇ ਨਾਲ ਦੂਜੇ ਤੇ ਠੇਸ ਪਹੁੰਚੇ। ਹਾਂਜੀ।
ਠੋਕਰ ਖਵਾਉਣ ਵਾਲੀਆਂ ਚੀਜ਼ਾਂ ਨੂੰ
ਠੋਕਰ ਖਵਾਉਣ ਵਾਲੀਆਂ ਚੀਜ਼ਾਂ ਨੂੰ,
ਅਤੇ ਕੁਕਰਮਿਆਂ ਨੂੰ ਇਕੱਠਿਆਂ ਕਰਨਗੇ।
ਕਿੰਨਾਂ ਨੂੰ? ਬੁਰਾ ਕਰਮ ਕਰਨ ਵਾਲਿਆਂ ਨੂੰ, ਠੋਕਰ ਖਵਾਉਣ ਵਾਲਿਆਂ ਨੂੰ ਕੀ ਕਰਨਗੇ? ਉਹ ਇਕੱਠਾ ਕਰਨਗੇ ਤੇ ਖੱਬੇ ਪਾਸੇ ਨਰਕ ਦੀ ਅੱਗ ਦੇ ਵਿੱਚ ਸਿੱਟਣਗੇ ਉਹਨਾਂ ਨੂੰ। ਭੈਣੋ ਭਾਈਓ, ਅਸੀਂ ਪ੍ਰਭੂ ਦੇ ਵਿੱਚ ਆ ਕੇ ਵੀ ਬੋਲਣ ਲੱਗਿਆ ਸੋਚਦੇ ਨਹੀਂ। ਅਸੀਂ ਵਚਨ ਨੂੰ ਗ੍ਰਹਿਣ ਕਰਕੇ, ਤੋਬਾ ਕਰਕੇ, ਬਪਤਿਸਮਾ ਲੈ ਕੇ ਫਿਰ ਵੀ ਸਾਡਾ ਉਹੀ ਹਾਲ ਭੈਣੋ ਭਾਈਓ, ਉਹੀ ਖਿਆਲ, ਉਹੀ ਵਿਚਾਰ। ਅਗਰ ਅਸੀਂ ਉਹਦਾ ਭੈ ਮੰਨਦੇ ਹਾਂ, ਉਹਦੀ ਇੱਛਾ ਨੂੰ ਪੂਰਾ ਕਰਦੇ ਹਾਂ, ਤਾਂ ਸ਼ੈਤਾਨ ਸਾਡੇ ਪੈਰਾਂ ਦੇ ਥੱਲੇ ਆ। ਅਗਰ ਅਸੀਂ ਠੋਕਰ ਖਵਾਉਣੇ ਆ, ਸ਼ੈਤਾਨ ਸਾਡੇ ਮੋਢਿਆਂ ਤੇ ਆ। ਭੈਣੋ ਭਾਈਓ, ਇਸ ਲਈ ਜਦੋਂ ਵੀ ਬੋਲਣਾ ਉਹਦੀ ਇੱਛਾ ਦੇ ਮੁਤਾਬਕ, ਵਚਨ ਦੇ ਮੁਤਾਬਕ, ਇੱਕ ਇੱਕ ਸ਼ਬਦ ਉਹਦੇ ਵਚਨ ਦੇ ਮੁਤਾਬਕ ਕਹੀਏ। ਹਾਂਜੀ,
ਅਤੇ ਕੁਕਰਮਿਆਂ ਨੂੰ ਇਕੱਠਿਆਂ ਕਰਨਗੇ
ਬੁਰਾ ਬੋਲਣ ਵਾਲਿਆਂ ਨੂੰ ਇਕੱਠਾ ਕਰਨਗੇ।
ਅਤੇ ਉਹਨਾਂ ਨੂੰ ਭਖਦੇ ਭੱਠੇ ਵਿੱਚ ਸੁੱਟ ਦੇਣਗੇ।
ਇਹ ਭੱਠਾ ਕਿਹੜਾ? ਨਰਕ ਦੀ ਅੱਗ। ਭੈਣੋ ਭਾਈਓ, ਜਦੋਂ ਮੈਨੂੰ ਦਿਖਾਈ ਸੀ, ਡੇਢ ਸਾਲ ਮੇਰੀਆਂ ਅੱਖਾਂ 'ਚੋਂ ਹੰਝੂ ਡਿੱਗਦੇ ਸੀ, ਮੈਂ ਕੰਮਣੀ ਛੱਡ ਜਾਂਦਾ ਸੀ। ਉਸ ਟਾਈਮ ਲੂੰ ਕੰਡਾ ਖੜਾ ਹੋ ਜਾਂਦਾ ਸੀ, ਵਾਲ ਇੰਨਾ ਡਰ ਜਾਂਦਾ ਸੀ ਤੇ ਮੈਂ ਕਹਿੰਦਾ ਸੀ ਕਿਸੇ ਨੂੰ ਵਿਖਾਈ ਨਾ। ਅੱਜ ਕਹਿਣਾ ਮੈਂ ਘਰ ਘਰ ਵਿਖਾਵੇ। ਅਸੀਂ ਪ੍ਰਭੂ ਦੇ ਵਿੱਚ ਆ ਕੇ ਵੀ ਬਦਲੇ ਨਹੀਂ, ਅਸੀਂ ਆਪਣੇ ਜੀਵਨ ਨੂੰ ਨਹੀਂ ਬਦਲਿਆ, ਆਪਣੇ ਖਿਆਲਾਂ ਨੂੰ ਨਹੀਂ ਬਦਲਿਆ। ਅਗਰ ਅਸੀਂ ਆਪਣੇ ਜੀਵਨ ਨੂੰ ਬਦਲਦੇ ਹਾਂ, ਸਾਡੇ ਹਾਲਾਤ ਬਦਲਦੇ ਆ। ਅਸੀਂ ਉਹਦੀ ਇੱਛਾ ਨੂੰ ਪੂਰਾ ਕਰਦੇ ਹਾਂ, ਤਾਂ ਭੈਣੋ ਭਾਈਓ, ਇਸ ਜੀਵਨ ਦੇ ਵਿੱਚ ਵੀ ਸੁੱਖ ਦੇ ਦਿਨ ਨੇ ਤੇ ਇਸ ਛੋਟੀ ਜਿਹੀ ਉਮਰ ਦੇ ਵਿੱਚ ਜੇ ਅਸੀਂ ਵਫਾਦਾਰ ਰਵਾਂਗੇ ਤਾਂ ਸਦਾ ਦਾ ਜੀਵਨ ਪਾਵਾਂਗੇ। ਹਾਂਜੀ,
ਉੱਥੇ ਰੋਣਾ
ਕੀ ਹੋਊਗਾ ਉੱਥੇ? ਸਦਾ ਦਾ ਰੋਣਾ, ਪਾਣੀ ਦੀ ਬੂੰਦ ਨੂੰ ਤਰਸਾਂਗੇ ਉੱਥੇ ਭੈਣੋ ਭਾਈਓ। ਹਾਂਜੀ,
ਅਰ ਕਚੀਚੀਆਂ ਵੱਟਣਾ ਹੋਵੇਗਾ।
ਕੀ ਹੋਏਗਾ? ਆਪਣੇ ਆਪ ਤੇ ਚੀਚੀਆਂ ਵੱਟਾਂਗੇ ਵੀ ਬਥੇਰਾ ਉਸ ਚੌਕੀਦਾਰ ਨੇ ਕਿਹਾ ਸੀ ਤੇ ਅਸੀਂ ਸਮਝੇ ਨਹੀਂ। ਬੜਾ ਉੱਚੀ ਉਹਨੇ ਕਿਹਾ ਸੀ, ਅਸੀਂ ਸੁਣਿਆ ਜ਼ਰੂਰ, ਅਮਲ ਨਹੀਂ ਕੀਤਾ। ਇਸ ਲਈ ਭੈਣੋ ਭਾਈਓ, ਆਪਣੇ ਆਪ ਤੇ ਚੀਚੀਆਂ ਵੱਟਾਂਗੇ। ਉੱਥੇ ਸਦਾ ਦਾ ਰੋਣਾ, ਸਦਾ ਦਾ ਕਰਲਾਉਣਾ, ਕਦੇ ਵੀ ਉਸ ਬਲਦੀ ਅੱਗ ਚੋਂ ਕੋਈ ਨਿਕਲ ਨਹੀਂ ਸਕਦਾ। ਹਾਂਜੀ,
ਤਦ ਧਰਮੀ ਲੋਕ
ਦੂਜੇ ਜਿਹੜੇ ਅੱਜ ਬੋਲਣ ਲੱਗਿਆ ਸੋਚਦੇ ਆ, ਜਿਹੜੇ ਉਹਦਾ ਭੈ ਮੰਨਦੇ ਨੇ, ਜਿਹੜੇ ਵਚਨ ਨੂੰ ਪੂਰਾ ਕਰਦੇ ਨੇ, ਉਹ ਧਰਮੀ ਲੋਕ ਹੋਣਗੇ। ਹਾਂਜੀ,
ਆਪਣੇ ਪਿਤਾ ਦੇ ਰਾਜ ਵਿੱਚ
ਸਵਰਗ ਰਾਜ ਦੇ ਵਿੱਚ ਹਾਲੇਲੂਇਆ, ਕੀ ਉਹ ਸੂਰਜ ਦੇ ਵਾਂਗੂ ਚਮਕਣਗੇ।
ਸੂਰਜ ਵਾਂਗੂ ਚਮਕਣਗੇ।
ਪਰਮੇਸ਼ਰ ਉਸ ਰਾਜ ਦੇ ਵਿੱਚ ਮੈਨੂੰ ਤੇ ਤੁਹਾਨੂੰ ਲਿਜਾਣਾ ਚਾਹੁੰਦਾ, ਜੋ ਇਸ ਧਰਤੀ ਦੇ ਉੱਤੇ ਆ ਪੈਦਾ ਹੋਇਆ ਸਭ ਨੂੰ ਲਿਜਾਣਾ ਚਾਹੁੰਦਾ। ਪਰ ਸਾਨੂੰ ਬੋਲਣਾ ਉਹਦੀ ਮਰਜ਼ੀ ਦੇ ਮੁਤਾਬਕ ਪਊਗਾ, ਸਾਨੂੰ ਚੱਲਣਾ ਉਹਦੇ ਵਚਨ ਦੇ ਮੁਤਾਬਕ ਪਊਗਾ, ਸਾਨੂੰ ਭੈ ਮੰਨਣਾ ਪਊਗਾ, ਸਾਨੂੰ ਕਿਸੇ ਨੂੰ ਠੋਕਰ ਨਹੀਂ ਦਵਾਉਣੀ ਅਸੀਂ ਕਦੇ ਵੀ। ਭੈਣੋ ਭਾਈਓ, ਜੇ ਅਸੀਂ ਕਿਸੇ ਨੂੰ ਠੋਕਰ ਖਵਾਵਾਂਗੇ, ਜੇ ਅਸੀਂ ਕਿਸੇ ਬਾਰੇ ਬੁਰਾ ਸੋਚਾਂਗੇ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ, ਅਸੀਂ ਸਦਾ ਦੁੱਖ ਪ੍ਰਾਪਤ ਕਰਾਂਗੇ। ਜਿਹਾ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਜੇ ਅਸੀਂ ਧਰਮ ਦੇ ਕੰਮ ਕਰਾਂਗੇ, ਉਹਦਾ ਭੈ ਮੰਨਾਂਗੇ, ਵਚਨ ਦੇ ਵਿੱਚ ਵਧਾਂਗੇ, ਆਰਾਧਨਾ ਪ੍ਰਾਰਥਨਾ ਦੇ ਵਿੱਚ ਵਧਾਂਗੇ, ਤਾਂ ਧਰਮੀ ਲੋਕ ਸਦਾ ਦਾ ਜੀਵਨ ਪਾਉਣਗੇ। ਹਾਂਜੀ, ਅੱਗੇ ਚੱਲਦੇ ਹਾਂ। ਅਫੀਸੀਆਂ ਦੀ ਕਿਤਾਬ ਛੇ ਦੀ ਸਤਾਰਾਂ, ਅਫੀਸੀਆਂ ਦੀ ਕਿਤਾਬ ਛੇ ਅਧਿਆਇ ਦੀ ਸਤਾਰਾਂ ਆਇਤ।
ਅਤੇ ਮੁਕਤੀ ਦਾ ਟੋਪ
ਮੁਕਤੀ ਦਾ ਟੋਪ,
ਅਤੇ ਆਤਮਾ ਦੀ ਤਲਵਾਰ,
ਆਤਮਾ ਦੀ ਤਲਵਾਰ, ਇਹ ਕੀ ਆ? ਪਵਿੱਤਰ ਵਚਨ, ਵਚਨ ਦੇ ਵਿੱਚ ਵਧੀਏ। ਹਾਂਜੀ,
ਜੋ ਪਰਮੇਸ਼ਰ ਦੀ ਬਾਣੀ ਹੈ,
ਜੋ ਪਰਮੇਸ਼ਰ ਦੀ ਪਵਿੱਤਰ ਬਾਣੀ ਹੈ ਲੈ ਲਵੋ।
ਲੈ ਲਵੋ।
ਇਸ ਲਈ ਭੈਣੋ ਭਾਈਓ, ਅਸੀਂ ਬਾਈਬਲਾਂ ਖਰੀਦ ਜ਼ਰੂਰ ਲੈਂਦੇ ਆ, ਪਰ ਪੜ੍ਹਦੇ ਨਹੀਂ। ਵਚਨ ਦੇ ਵਿੱਚ ਵਧੀਏ, ਆਰਾਧਨਾ ਪ੍ਰਾਰਥਨਾ ਦੇ ਵਿੱਚ ਵਧੀਏ, ਵਧਦੇ ਜਾਈਏ ਤਾਂ ਸਦਾ ਦਾ ਜੀਵਨ ਪਾਵਾਂਗੇ, ਸਦਾ ਦੀਆਂ ਖੁਸ਼ੀਆਂ ਪਾਵਾਂਗੇ। ਆਓ ਅੱਗੇ ਚੱਲਦੇ ਹਾਂ। ਤਸਨੂਕੀਆ ਦੀ ਕਿਤਾਬ ਸੋਲਾਂ ਦੀ ਸਤਾਰਾਂ ਅਤੇ ਅਠਾਰਾਂ, ਸੋਲਾਂ ਅਧਿਆਇ ਦੀ ਸਤਾਰਾਂ ਅਤੇ ਅਠਾਰਾਂ ਆਇਤ। ਤਸਨੂਕੀਆ ਸੋਲਾਂ ਅਧਿਆਇ ਦੀ ਸਤਾਰਾਂ ਅਠਾਰਾਂ ਆਇਤ। ਆ ਪੰਜ ਅਧਿਆਇ ਦੀ, ਪੰਜ ਅਧਿਆਇ ਦੀ ਸੋਲਾਂ, ਸਤਾਰਾਂ ਅਤੇ ਅਠਾਰਾਂ ਆਇਤ। ਪਹਿਲਾ ਤਸਨੂਕੀਆ ਪੰਜ ਅਧਿਆਇ ਸੋਲਾਂ, ਸਤਾਰਾਂ, ਅਠਾਰਾਂ ਆਇਤ।
ਸਦਾ ਆਨੰਦ ਰਹੋ,
ਕੀ ਰਹਿਣਾ? ਸਦਾ ਆਨੰਦ ਰਹਿਣਾ ਭੈਣੋ ਭਾਈਓ, ਸਦਾ ਪ੍ਰਭੂ ਦੇ ਵਿੱਚ। ਹਾਂਜੀ, ਕੀ ਕਰਨੀ ਆ?
ਨਿਤ ਪ੍ਰਾਰਥਨਾ ਕਰੋ,
ਹਰ ਰੋਜ਼ ਪ੍ਰਾਰਥਨਾ ਕਰਨੀ ਆ, ਤਾਂ ਕਦੇ ਵੀ ਸ਼ੈਤਾਨ ਤੁਹਾਡੇ ਲਵੇ ਨਹੀਂ ਲੱਗ ਸਕਦਾ। ਹਰ ਰੋਜ਼ ਸਦਾ ਪ੍ਰਾਰਥਨਾ ਕਰੋ,
ਹਰ ਹਾਲ ਵਿੱਚ ਧੰਨਵਾਦ ਕਰੋ,
ਹਰ ਹਾਲ ਵਿੱਚ। ਸਾਡੇ ਹਾਲ ਨਹੀਂ ਵੇਖਣੇ, ਚਾਹੇ ਬੁਰੇ ਆ, ਮਾੜੇ ਆ, ਚੰਗੇ ਆ। ਜਦੋਂ ਤੁਸੀਂ ਨਿੱਤ ਪ੍ਰਾਰਥਨਾ ਕਰੋਗੇ, ਧੰਨਵਾਦ ਕਰੋਗੇ, ਤਾਂ ਹਾਲਾਤ ਬਦਲਣਗੇ। ਹਾਂਜੀ,
ਕਿਉਂ ਜੋ ਤੁਹਾਡੇ ਲਈ ਮਸੀਹ ਯੀਸ਼ੂ ਵਿੱਚ
ਤੁਹਾਡੇ ਲਈ ਮਸੀਹ ਯਿਸੂ ਵਿੱਚ ਇਹ ਆ ਪਰਮੇਸ਼ਰ ਦੀ ਇੱਛਾ ਕਿ ਨਿੱਤ ਪ੍ਰਾਰਥਨਾ ਵਿਰਲੇ ਆ ਜਿਹੜੇ ਕਰਦੇ ਨੇ।
ਪਰਮੇਸ਼ਰ ਦੀ ਇਹੋ ਇੱਛਾ।
ਨਿੱਤ ਪ੍ਰਾਰਥਨਾ, ਹਰ ਰੋਜ਼ ਪ੍ਰਾਰਥਨਾ। ਭੈਣੋ ਭਾਈਓ, ਪ੍ਰਾਰਥਨਾ ਕਰਕੇ ਪਿਆ, ਨਾਲ ਦੀ ਨਾਲ ਮੌਤ ਵਾਲਾ ਫਰਿਸ਼ਤਾ ਆ ਗਿਆ। ਕਹਿੰਦਾ ਅੱਗੇ ਤਿਆਰ ਕਰ।
ਇਸ ਲਈ ਬੜਾ ਡਰਿਆ ਮੈਂ, ਦੋ ਦਿਨ ਵੇਖਦਾ ਰਿਹਾ। ਜਦੋਂ ਪਹਿਲਾਂ ਵੇਖਿਆ ਉੱਥੇ ਮੌਤਾਂ ਹੋਈਆਂ, ਜਿੱਥੇ ਪ੍ਰਾਰਥਨਾ ਕੀਤੀ ਆ ਤੇ ਉਹ ਅੱਜ ਹੈਗੇ ਨੇ। ਦੋ ਦਿਨ ਰਾਤ ਵੀ ਤੇ ਕੱਲ ਰਾਤ ਵੀ। ਕਹਿੰਦਾ ਅੱਗੇ ਤਿਆਰ ਕਰ ਵਚਨ ਵਾਸਤੇ। ਇਸ ਲਈ ਰਿਕੁਐਸਟ ਕੀਤੀ ਵੀ ਪ੍ਰਭੂ ਤੂੰ ਬਾਰਾਂ ਸੌ ਲੋਕ ਕਹੇ ਸੀ, ਮੈਂ ਲੋਕ ਹੋਰ ਤਿਆਰ ਕਰਨਾ ਚਾਹਣਾ, ਪਰ ਅੱਗੇ ਉਹਦੀ ਮਰਜ਼ੀ ਆ। ਜਿੱਥੋਂ ਤੱਕ ਆ ਵੀ ਛੇਤੀ ਉਠਾਏ ਜਾਵਾਂਗੇ, ਜਿੱਥੋਂ ਤੱਕ, ਕਿਉਂਕਿ ਲਗਾਤਾਰ ਦੋ ਦਿਨ ਵੇਖਦਾ ਰਿਹਾ ਮੈਂ ਮੌਤ ਵਾਲਾ ਫਰਿਸ਼ਤਾ। ਇਸ ਲਈ ਭੈਣੋ ਭਾਈਓ, ਕਿਸੇ ਦਾ ਸਵਾਸਾਂ ਦਾ ਕੋਈ ਭਰੋਸਾ ਨਹੀਂ। ਇੱਕ ਗਿੱਠ ਦੂਰ ਚਲਾ ਜਾਂਦਾ, ਉਹਦੀ ਮਰਜ਼ੀ ਆ ਆਵੇ ਜਾਂ ਨਾ ਆਵੇ। ਅਸੀਂ ਕਿਸੇ ਨੂੰ ਠੇਸ ਨਾ ਦਈਏ, ਕਿਸੇ ਦਾ ਦਿਲ ਨਾ ਦੁਖਾਈਏ, ਉਹਦੇ ਭੈ ਦੇ ਵਿੱਚ ਰਹੀਏ, ਉਹਦੀ ਰਜ਼ਾ ਦੇ ਵਿੱਚ ਰਹੀਏ, ਵਚਨ ਨੂੰ ਪੂਰਾ ਕਰੀਏ, ਵਚਨ ਦੇ ਵਿੱਚ ਵਧੀਏ, ਆਰਾਧਨਾ ਦੇ ਵਿੱਚ ਵਧੀਏ, ਪ੍ਰਾਰਥਨਾ ਦੇ ਵਿੱਚ ਵਧੀਏ, ਉਹਦੇ ਕੰਮਾਂ ਦੇ ਵਿੱਚ ਵਧੀਏ। ਹਾਂਜੀ,
ਹਰ ਹਾਲ ਵਿੱਚ ਧੰਨਵਾਦ ਕਰੋ,
ਹਰ ਹਾਲ ਵਿੱਚ ਧੰਨਵਾਦ ਕਰੋ।
ਕਿਉਂ ਜੋ ਤੁਹਾਡੇ ਲਈ ਮਸੀਹ ਯੀਸ਼ੂ ਵਿੱਚ
ਤੁਹਾਡੇ ਲਈ ਮਸੀਹ ਯਿਸੂ ਦੇ ਵਿੱਚ ਇਹ ਇੱਛਾ ਪਰਮੇਸ਼ਰ ਦੀ।
ਪਰਮੇਸ਼ਰ ਦੀ ਇਹੋ ਇੱਛਾ।
ਆਓ ਅੱਗੇ ਚੱਲਦੇ ਹਾਂ। ਪਹਿਲਾ ਪਤਰਸ ਇੱਕ ਦੀ ਪੰਦਰਾਂ ਤੇ ਸੋਲਾਂ, ਚੌਦਾਂ ਤੋਂ ਚੌਦਾਂ, ਪੰਦਰਾਂ, ਸੋਲਾਂ।
ਅਤੇ ਆਗਿਆਕਾਰ ਬੱਚਿਆਂ ਵਾਂਗੂ
ਕੀ ਆਗਿਆਕਾਰ ਬਣਨਾ ਸੀ। ਜਿਵੇਂ ਬੱਚੇ ਆਗਿਆਕਾਰ ਹੁੰਦਾ, ਮਾਂ ਪਿਓ ਬੜਾ ਖੁਸ਼ ਹੁੰਦਾ, ਆਸ਼ੀਸ਼ ਦਿੰਦਾ। ਆਗਿਆਕਾਰ ਬੱਚਿਆਂ ਵਾਂਗੂ ਕਹਿੰਦਾ ਤੁਸੀਂ ਆਗਿਆਕਾਰ ਬਣੋ। ਹਾਂਜੀ,
ਆਪਣੀ ਅਗਿਆਨਤਾ ਦੇ ਪਹਿਲੇ ਸਮੇਂ ਦੀਆਂ
ਪਹਿਲਾਂ ਕੀ ਸੀ? ਅਗਿਆਨਤਾ, ਪਤਾ ਨਹੀਂ ਸੀ ਪ੍ਰਭੂ ਬਾਰੇ ਸਾਨੂੰ। ਜਿਵੇਂ ਦੁਨੀਆ ਕਰਦੀ ਸੀ, ਸੰਸਾਰ ਕਰਦਾ ਸੀ, ਉਵੇਂ ਅਸੀਂ ਕਰੀ ਜਾਂਦੇ ਸੀ। ਪਰ ਸੱਚਾਈ ਨੂੰ ਜਾਣ ਕੇ ਜੇ ਅੱਜ ਵੀ ਅਸੀਂ ਉਵੇਂ ਕਰਾਂਗੇ ਤਾਂ ਅਸੀਂ ਅੱਜ ਵੀ ਅਗਿਆਨਤਾ ਦੇ ਵਿੱਚ ਹਾਂ। ਹਾਂਜੀ,
ਕਾਮਨਾ ਦੇ ਸਰੂਪ ਜਿਹੇ ਨਾ ਬਣੋ।
ਕਹਿੰਦਾ ਪਹਿਲਾਂ ਜੋ ਕੁਝ ਕਰਦੇ ਸੀ ਉਹ ਦੁਬਾਰੇ ਨਾ ਕਰੋ। ਉਹ ਸਰੂਪ ਚ ਕਹਿੰਦਾ ਦੁਬਾਰੇ ਨਾ ਤੁਸੀਂ। ਇਸ ਲਈ ਭੈਣੋ ਭਾਈਓ, ਸਾਨੂੰ ਜੀਵਨ ਬਦਲਣ ਦੀ ਜ਼ਰੂਰਤ ਆ। ਜੀਵਨ ਜੇ ਉਹੀ ਸਾਡੀਆਂ ਗੱਲਾਂ, ਉਹੀ ਸਾਡਾ ਰੁੱਖਾਪਣ, ਉਹੀ ਅਸੀਂ ਬੁਰਾ ਬੋਲਣਾ, ਕਈਆਂ ਨੂੰ ਤਾਂ ਸਮਝਾ ਸਮਝਾ ਕੇ ਥੱਕ ਜਾਈਦਾ, ਸਮਝਾ ਸਮਝਾ ਕੇ ਥੱਕ ਜਾਈਦਾ, ਉਹੀ ਹਾਲ, ਉਹੀ ਵਿਚਾਰ। ਮੈਂ ਭਜਨ ਲਿਖ ਰਿਹਾ ਇੱਕ, ਸਮਝਣ ਵਾਲੇ ਸਮਝ ਜਾਂਦੇ ਨੇ। ਇਸ ਲਈ ਭੈਣੋ ਭਾਈਓ, ਅੱਖਾਂ ਚੋਂ ਹੰਝੂ ਡੇਗਣ ਵਾਲਾ ਭਜਨ ਆ। ਮੈਂ ਹੈਂਡ ਇਸ ਵਕਤ ਭੁੱਲ ਗਿਆ, ਕੁਛ ਤਿਆਰ ਕੀਤਾ। ਜਿਸ ਦਿਨ ਮੈਂ ਪਹਿਲਾਂ ਮੌਤ ਦਾ ਫਰਿਸ਼ਤਾ ਵੇਖਿਆ ਸੀ, ਉਸ ਦਿਨ ਲਿਖਿਆ ਸੀ, ਰੁਕ ਜਾਣੀ ਧੜਕਦੀ ਨਾੜ ਪਤਾ ਨਹੀਂ ਕਿਸ ਵੇਲੇ, ਛੱਡ ਜਾਣਾ ਸੰਸਾਰ ਪਤਾ ਨਹੀਂ ਕਿਸ ਵੇਲੇ। ਜਿਹੜੇ ਉਹਦਾ ਭੈ ਮੰਨਦੇ ਨੇ, ਜਿਹੜੇ ਉਹਦਾ ਡਰ ਮੰਨਦੇ ਨੇ, ਜਿਹੜੇ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹ ਛੇਤੀ ਉਠਾਏ ਜਾਣਗੇ, ਜਿਹੜੇ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਇਸ ਲਈ ਜਾਂ ਤਾਂ ਪੰਦਰਾਂ ਸਾਲ ਉਮਰ ਵੱਧ ਗਈ ਤੇ ਜਾਂ ਫਿਰ ਹਫ਼ਤਾ ਟੱਪੂ, ਪਤਾ ਨਹੀਂ ਨਾ ਟੱਪੂਗਾ। ਕਿਉਂਕਿ ਜਿੱਥੇ ਵੀ ਇਹ ਮੌਤ ਵਾਲਾ ਫਰਿਸ਼ਤਾ ਵੇਖਿਆ, ਜਿਹਨੂੰ ਵੀ ਮੈਂ ਕਿਹਾ, ਜਿਹਦੇ ਵਾਸਤੇ ਪ੍ਰਾਰਥਨਾ ਕੀਤੀ, ਉਹ ਅੱਜ ਹੈਗੇ ਨੇ। ਤੇ ਮੇਰਾ ਖਿਆਲ ਗਿਆਰਾਂ ਬਾਰਾਂ ਜਣਿਆਂ ਦੀ ਮੌਤ ਹੋਈ ਆ, ਤਿੰਨ ਚਾਰ ਤਾਂ ਮਾਣੀ ਦੇ ਆ। ਇੱਕ ਪਰਿਵਾਰ ਦੇ ਵਿੱਚ ਕਿਹਾ ਦੋ ਇਕੱਠੀਆਂ, ਉਹ ਦੋ ਇਕੱਠੀਆਂ ਹੋਈਆਂ। ਇੱਕ ਨੂੰ ਕਿਹਾ, ਜਦੋਂ ਉਹਨਾਂ ਨੇ ਪ੍ਰੇਅਰ ਨਹੀਂ ਕਰੀ, ਅੱਧਾ ਘੰਟਾ ਬਾਅਦ ਹੋਈ, ਅੱਧਾ ਘੰਟਾ ਬਾਅਦ। ਇਸ ਲਈ ਭੈਣੋ ਭਾਈਓ, ਅੱਜ ਸਾਨੂੰ ਸਮਝਣ ਦੀ ਜ਼ਰੂਰਤ ਆ, ਉਹਦਾ ਭੈ ਮੰਨਣ ਦੀ ਜ਼ਰੂਰਤ ਆ। ਹਾਂਜੀ,
ਸਗੋਂ ਜਿਵੇਂ ਤੁਹਾਡਾ ਸੱਦਣ ਵਾਲਾ ਪਵਿੱਤਰ ਹੈ,
ਦੂਜਾ ਕੀ ਹੈ? ਪਵਿੱਤਰਤਾਈ ਵਾਲਾ ਸਾਡਾ ਜੀਵਨ ਹੋਣਾ ਚਾਹੀਦਾ। ਸੱਦਣ ਵਾਲਾ ਪਵਿੱਤਰ ਆ, ਕਹਿੰਦਾ ਤੁਸੀਂ ਵੀ ਪਵਿੱਤਰ ਬਣੋ। ਸਾਡੇ ਖਿਆਲ, ਸਾਡੇ ਵਿਚਾਰ ਪਵਿੱਤਰ ਹੋਣੇ ਚਾਹੀਦੇ ਆ। ਹਾਂਜੀ,
ਤੁਸੀਂ ਆਪ ਵੀ ਤਿਵੇਂ ਹੀ ਆਪਣੀ ਸਾਰੀ ਚਾਲ ਵਿੱਚ ਪਵਿੱਤਰ ਬਣੋ।
ਕਿਹੜੀ ਚਾਲ ਵਿੱਚ? ਸਾਰੀ ਚਾਲ ਦੇ ਵਿੱਚ ਪਵਿੱਤਰ ਬਣੋ। ਇਸ ਲਈ ਪਵਿੱਤਰ ਲੋਕ ਉਠਾਏ ਜਾਣਗੇ, ਉਹਦੇ ਸਵਰਗ ਰਾਹ ਦੇ ਵਿੱਚ ਜਾਣਗੇ। ਸਾਡਾ ਜੀਵਨ ਪਵਿੱਤਰ ਹੋਣਾ ਚਾਹੀਦਾ, ਸਾਡੇ ਖਿਆਲ, ਸਾਡੇ ਵਿਚਾਰ ਪਵਿੱਤਰ ਹੋਣੇ ਚਾਹੀਦੇ ਆ। ਇਬਰਾਨੀਆਂ ਗਿਆਰਾਂ ਦੀ ਛੇ।
ਅਤੇ ਨਿਹਚਾ ਬਾਝੋਂ
ਸਭ ਤੋਂ ਜ਼ਰੂਰੀ ਆ, ਕਦੇ ਵੀ ਡੋਲਣਾ ਨਹੀਂ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਨਿਹਚਾ ਬਾਝੋਂ
ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ,
ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ। ਸਾਡਾ ਇਹੋ ਜਿਹਾ ਵਿਸ਼ਵਾਸ ਹੋਣਾ ਚਾਹੀਦਾ, ਚਟਾਨ ਵਰਗਾ ਵਿਸ਼ਵਾਸ ਹੋਣਾ ਚਾਹੀਦਾ। ਹਾਂਜੀ,
ਕਿਉਂਕਿ ਜਿਹੜਾ ਪਰਮੇਸ਼ਰ ਦੀ ਵੱਲ ਆਉਂਦਾ ਹੈ
ਜਿਹੜਾ ਪਰਮੇਸ਼ਰ ਦੇ ਵੱਲ ਆਉਂਦਾ ਹੈ ਉਹਨੂੰ ਵਿਸ਼ਵਾਸ ਕਰਨਾ ਚਾਹੀਦਾ।
ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ।
ਜਿੱਡਾ ਵੱਡਾ ਵਿਸ਼ਵਾਸ, ਓਡੇ ਵੱਡੇ ਚਮਤਕਾਰ ਭੈਣੋ ਭਾਈਓ। ਇਸ ਲਈ ਹਰ ਵਕਤ ਪਰਮੇਸ਼ਰ ਤੇ ਭਰੋਸਾ ਰੱਖਣਾ ਚਾਹੀਦਾ, ਹਰ ਵਕਤ। ਪਹਿਲਾ ਤਿਮੋਥਿਉਸ ਛੇ ਦੀ ਅਠਾਰਾਂ ਤੇ ਉੱਨੀ, ਪਹਿਲਾ ਤਿਮੋਥਿਉਸ।
ਨਾਲੇ ਹੇ ਭਾਈਓ, ਪਰਉਪਕਾਰੀ
ਨਾਲੇ ਇਹ ਭਾਈ ਪਰ ਉਪਕਾਰੀ ਕੀ ਹੋਣੇ ਚਾਹੀਦੇ ਆ? ਪਰ ਉਪਕਾਰੀ, ਉੱਪਰਲੀਆਂ ਗੱਲਾਂ ਕਰਨੀਆਂ ਚਾਹੀਦੀਆਂ, ਉੱਪਰਲੇ ਕੰਮ ਕਰਨੇ ਚਾਹੀਦੇ ਆ। ਪਰ ਉਪਕਾਰੀ
ਅਤੇ ਸ਼ੁਭ ਕਰਮਾਂ ਵਿੱਚ ਧਨੀ
ਕੀ ਸ਼ੁਭ ਕਰਮ ਕਰਨੇ ਚਾਹੀਦੇ ਆ। ਪਰਮੇਸ਼ਰ ਨੇ ਸਭ ਕੁਝ ਦੇਤਾ ਭੈਣੋ ਭਾਈਓ ਮੈਨੂੰ ਤੇ ਤੁਹਾਨੂੰ ਸਭ ਕੁਝ। ਅਸੀਂ ਆਪਣੇ ਫਲਾਂ ਤੋਂ ਪਛਾਣੇ ਜਾਵਾਂਗੇ। ਉਹਨੇ ਆਪਣੇ ਕੋਲੇ ਕੀ ਰੱਖਿਆ? ਇੱਕੋ ਰੱਖਿਆ। ਕੀ ਰੱਖਿਆ? ਫੈਸਲਾ। ਇੱਕ ਦਿਨ ਉਹਦੀ ਮਰਜ਼ੀ ਚੱਲਣੀ, ਉਹਦੀਆਂ ਉਹੀ ਜਾਣੇ। ਤੂੰ ਮੰਨ ਲਾ ਉਹਦੇ ਭਾਣੇ, ਜਿੰਦੇ ਮੰਨ ਲਾ ਉਹਦੇ ਭਾਣੇ, ਭਾਣੇ ਦੇ ਵਿੱਚ ਸੁੱਖ ਸ਼ਾਂਤੀ ਰਹਿਣੀ ਆ। ਅਸੀਂ ਮਾਫੀ ਸੰਗਤੇ ਯਿਸੂ ਮਸੀਹ ਤੋਂ ਲੈਣੀ ਆ, ਅਸੀਂ ਮਾਫੀ ਸੰਗਤੇ ਯਿਸੂ ਮਸੀਹ ਤੋਂ ਲੈਣੀ ਆ। ਹਰ ਰੋਜ਼ ਮਾਫੀ ਮੰਗੀਏ, ਜਾਣ ਬੁੱਝ ਕੇ ਕਦੇ ਪਾਪ ਨਾ ਕਰੀਏ, ਬੁਰਾ ਕਰਮ ਨਾ ਕਰੀਏ। ਭੈਣੋ ਭਾਈਓ, ਅਗਰ ਜੇ ਅਸੀਂ ਅੱਜ ਵੀ, ਮੈਂ ਜਦੋਂ ਚੜਿਆ ਸੀ ਇਹ ਸਾਲ, ਉਸੇ ਦਿਨ ਦੱਸਦਾ ਸੀ ਵੀ ਇਹ ਜਿਹੜਾ ਸਾਲ ਆ ਬੜਾ ਜਿਹੜੇ ਵਚਨ ਤੋਂ ਆਊਟ ਚੱਲਦੇ ਉਹਨਾਂ ਦੇ ਲਈ ਮਾੜਾ ਦੱਸਦਾ ਸੀ, ਇਕੱਠੀਆਂ ਮੌਤਾਂ ਹੋਣਗੀਆਂ, ਪੁਲ ਟੁੱਟਣਗੇ, ਸਭ ਕੁਝ ਦੱਸਦਾ ਸੀ। ਕਿਉਂਕਿ ਪਰਮੇਸ਼ਰ ਓਨਾ ਚਿਰ ਕੁਝ ਕਰਦੇ ਹੀ ਨਹੀਂ ਜਿੰਨਾ ਚਿਰ ਉਹ ਆਪਣੇ ਸੇਵਕਾਂ ਨੂੰ ਦੱਸਦਾ ਨਹੀਂ, ਆਪਣੇ ਤਾਲਬਾਂ ਨੂੰ ਦੱਸਦਾ, ਉਹ ਚੁਣੇ ਹੋਏ ਲੋਕਾਂ ਨੂੰ ਦੱਸਦਾ, ਉਹਦੀ ਖਾਸ ਪਰਜਾ ਨੂੰ ਦੱਸਦਾ ਜਿਹੜਾ ਹੋਣ ਵਾਲਾ ਹੁੰਦਾ। ਹਾਂਜੀ, ਅਠਾਰਾਂ ਉੱਨੀ।
ਅਤੇ ਦਾਨ ਕਰਨ ਵਿੱਚ ਸਖੀ
ਦਾਨ ਕਰਨ ਦੇ ਵਿੱਚ ਕਈ ਵਾਰਾਂ ਅਸੀਂ ਭੈਣੋ ਭਾਈਓ ਮੁੱਖ ਮੋੜ ਲੈਨੇ ਆ, ਇਹ ਉੱਪਰਲੇ ਕੰਮ ਨੇ। ਹਾਂਜੀ,
ਅਤੇ ਵੰਡਣ ਨੂੰ ਤਿਆਰ ਹੋਣ।
ਕੀ ਦੇਣ ਵਾਲੇ ਹੋਈਏ ਅਸੀਂ, ਮੰਗਣ ਵਾਲੇ ਨਾ ਹੋਈਏ। ਆਓ ਅੱਗੇ ਚੱਲਦੇ ਹਾਂ। ਗਲਾਤੀਆ ਦੀ ਕਿਤਾਬ ਛੇ ਦੀ ਸੱਤ ਅੱਠ ਨੌ। ਗਲਾਤੀਆ ਦੀ ਕਿਤਾਬ ਛੇ ਅਧਿਆਇ ਦੀ ਸੱਤ ਅੱਠ ਨੌ।
ਤੁਸੀਂ ਧੋਖਾ ਨਾ ਖਾਓ,
ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਵਚਨ ਸੁਣ ਕੇ ਤੋਬਾ ਕਰਕੇ ਬਪਤਿਸਮਾ ਲੈ ਕੇ ਜੇ ਫੇਰ ਵੀ ਉਹਦੇ ਵਚਨ ਨੂੰ ਨਹੀਂ ਮੰਨਦੇ, ਕਹਿੰਦਾ ਤੁਸੀਂ ਧੋਖਾ ਖਾਓਗੇ। ਕਹਿੰਦਾ ਤੁਸੀਂ ਧੋਖਾ ਨਾ ਖਾਓ,
ਪਰਮੇਸ਼ਰ ਠੱਠੇ ਵਿੱਚ ਨਹੀਂ ਉਡਾਈਦਾ,
ਪਰਮੇਸ਼ਰ ਠੱਠਿਆਂ ਵਿੱਚ ਨਹੀਂ ਉਡਾਈਦਾ।
ਕਿਉਂਕਿ ਮਨੁੱਖ ਜੋ ਕੁਝ ਬੀਜਦਾ ਹੈ
ਜੋ ਕੁਝ ਕਰਮ ਕਰਦਾ ਹੈ, ਜੋ ਕੁਝ ਬੀਜਦਾ ਹੈ, ਸੋਈ ਉਹ ਵੱਢੇਗਾ।
ਸੋਈ ਉਹ ਵੱਢੇਗਾ ਵੀ।
ਅਗਰ ਜੇ ਜਿਹਾ ਜਿਹਾ ਅਸੀਂ ਕਰਮ ਕਰਦੇ ਹਾਂ, ਇਹੋ ਜਿਹਾ ਸਾਨੂੰ ਫਲ ਮਿਲਣਾ। ਭੈਣੋ ਭਾਈਓ, ਉਹਦੀ ਰਜ਼ਾ ਦੇ ਵਿੱਚ ਰਹੀਏ, ਉਹਦਾ ਭੈ ਮੰਨੀਏ, ਉਹਦੀ ਇੱਛਾ ਨੂੰ ਪੂਰਾ ਕਰੀਏ, ਤਾਂ ਅਸੀਂ ਚੰਗਾ ਫਲ ਪ੍ਰਾਪਤ ਕਰਾਂਗੇ। ਹਾਂਜੀ,
ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ
ਜਿਹੜਾ ਸਰੀਰ ਦੇ ਲਈ ਅਸੀਂ ਸਰੀਰ ਲਈ ਬਹੁਤ ਕੁਝ ਸੋਚਦੇ ਹਾਂ, ਪਰ ਆਪਣੇ ਲਈ ਸੋਚਦੇ ਨਹੀਂ, ਸਦਾ ਦੇ ਜੀਵਨ ਵਾਸਤੇ ਸੋਚਦੇ ਨਹੀਂ। ਅਸੀਂ ਸਦਾ ਦੇ ਜੀਵਨ ਬਾਰੇ ਸੋਚੀਏ, ਚਿੰਤਾ ਨਾ ਕਰੀਏ ਵੀ ਕੀ ਖਾਵਾਂਗੇ, ਕੀ ਪੀਵਾਂਗੇ। ਇਸ ਲਈ ਪਿਛਲੀ ਤਾਂ ਬੀਤ ਗਈ, ਰਹਿੰਦੀ ਨੂੰ ਲੇਖੇ ਲਾਈਏ, ਮਨ ਸਮਝਾਈਏ। ਮਨ ਦਾ ਕੀ ਸਮਝਾਉਣਾ, ਪਾਪ ਨੂੰ ਛੱਡ ਕੇ ਪ੍ਰਭੂ ਦੇ ਵਚਨ ਵੱਲ ਚਿੱਤ ਲਾਉਣਾ, ਪ੍ਰਭੂ ਦੇ ਵਚਨ ਵੱਲ ਚਿੱਤ ਲਾਉਣਾ। ਹਾਂਜੀ, ਨੌ ਤੱਕ।
ਅਤੇ ਜਿਹੜਾ ਆਤਮਾ ਲਈ ਬੀਜਦਾ ਹੈ,
ਜਿਹੜਾ ਆਤਮਾ ਦੇ ਲਈ ਬੀਜਦਾ ਹੈ,
ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ।
ਕੀ ਆ? ਸਦਾ ਦਾ ਜੀਵਨ ਪ੍ਰਾਪਤ ਕਰੇਗਾ, ਸਦਾ ਦਾ ਜੀਵਨ, ਸਦਾ ਦੀਆਂ ਖੁਸ਼ੀਆਂ। ਉੱਥੇ ਸੂਰਜ ਤਾਰੇ ਨਹੀਂ ਹੋਣਗੇ, ਪ੍ਰਭੂ ਦੇ ਪਿਆਰੇ ਹੋਣਗੇ, ਉਹਦੇ ਚੁਣੇ ਹੋਏ, ਉਹਦੀ ਖਾਸ ਪਰਜਾ, ਜਿਹੜੇ ਉੱਪਰਲੀਆਂ ਗੱਲਾਂ ਕਰਦੇ ਨੇ, ਜਿਹੜੇ ਵਚਨ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਦੇ ਨੇ। ਲਾਸਟ ਹੈ ਜ਼ਬੂਰਾਂ ਦੀ ਕਿਤਾਬ ਇੱਕ ਸੌ ਉਨਤਾਲੀ ਦੀ ਤੇਈ ਅਤੇ ਚੌਵੀ ਆਇਤ, ਇੱਕ ਸੌ ਉਨਤਾਲੀ ਦੀ ਤੇਈ ਅਤੇ ਚੌਵੀ ਆਇਤ।
ਹੇ ਪਰਮੇਸ਼ਰ,
ਇੱਥੇ ਦਾਊਦ ਕਹਿੰਦਾ, ਹੇ ਪਰਮੇਸ਼ਰ
ਮੈਨੂੰ ਪਰਖ
ਮੈਨੂੰ ਪਰਖ। ਹਰੇਕ ਨੇ ਕਹਿਣਾ ਪਰਮੇਸ਼ਰ ਮੈਨੂੰ ਪਰਖ। ਦੇਖੋ ਅੱਗੇ ਕੀ, ਹਾਂਜੀ, ਮੇਰੇ ਦਿਲ ਨੂੰ ਜਾਣ।
ਅਤੇ ਮੇਰੇ ਦਿਲ ਨੂੰ ਜਾਣ, ਮੈਨੂੰ ਜਾਂਚ,
ਕਹਿੰਦਾ ਮੇਰੇ ਦਿਲ ਨੂੰ ਵੀ ਮੇਰਾ ਦਿਲ ਸਾਫ਼ ਆ, ਮੇਰੇ ਦਿਲ ਦੇ ਵਿੱਚ ਕੋਈ ਕੜੱਤਣ ਤਾਂ ਨਹੀਂ, ਮੇਰੇ ਦਿਲ ਦੇ ਵਿੱਚ ਕੋਈ ਬੁਰੀ ਭਾਵਨਾ ਤਾਂ ਨਹੀਂ। ਕਹਿੰਦਾ ਮੈਨੂੰ ਜਾਂਚ। ਹਾਂਜੀ,
ਮੇਰੇ ਖਿਆਲਾਂ ਨੂੰ ਜਾਣ
ਖਿਆਲ, ਮੇਰੇ ਖਿਆਲ ਸ਼ੁੱਧ ਨੇ, ਕਿਤੇ ਉਹ ਖਿਆਲ ਤਾਂ ਨਹੀਂ ਜਿਹੜੇ ਖੱਬੇ ਪਾਸੇ ਲਾ ਦੇਣਗੇ, ਕਿਤੇ ਸਾਡਾ ਉਹ ਦਿਲ ਤਾਂ ਨਹੀਂ ਜਿਹੜੇ ਖੱਬੇ ਪਾਸੇ ਖੜਾ ਕਰ ਦੇਣਗੇ। ਦਾਊਦ ਕਹਿੰਦਾ ਮੇਰੇ ਦਿਲ ਨੂੰ, ਕਿਉਂਕਿ ਦਾਊਦ ਤੋਂ ਭੁੱਲ ਹੋਈ ਸੀ, ਗਲਤੀ ਹੋਈ ਸੀ, ਉਹਨੇ ਤੋਬਾ ਕੀਤੀ, ਪਰਮੇਸ਼ਰ ਦੇ ਅੱਗੇ ਰੋਇਆ। ਫੇਰ ਕੀ ਕਹਿੰਦਾ, ਹੇ ਪਰਮੇਸ਼ਰ ਮੈਨੂੰ ਜਾਂਚ, ਕਿਤੇ ਅੱਜ ਮੇਰੇ ਵਿੱਚ ਮੇਰਾ ਦਿਲ, ਮੇਰੇ ਖਿਆਲ, ਮੇਰੇ ਵਿਚਾਰ ਕਹਿੰਦਾ ਕਿਤੇ ਬੁਰੇ ਤਾਂ ਨਹੀਂ। ਹਾਂਜੀ,
ਅਤੇ ਵੇਖ ਕਿਤੇ ਵਿੱਚ ਮੇਰੇ ਵਿੱਚ ਕੋਈ ਭੈੜੀ ਚਾਲ ਤਾਂ ਨਹੀਂ।
ਕਹਿੰਦਾ ਕਿਤੇ ਮੇਰੇ ਵਿੱਚ ਕੋਈ ਭੈੜੀ ਚਾਲ ਤਾਂ ਨਹੀਂ। ਇਸ ਲਈ ਭੈਣੋ ਭਾਈਓ, ਹਰੇਕ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੇ, ਪਰਮੇਸ਼ਰ ਮੈਨੂੰ ਸਿੱਧ ਕਰ, ਪਰਮੇਸ਼ਰ ਮੈਨੂੰ ਜਾਂਚ, ਮੇਰੇ ਖਿਆਲ ਤਾਂ ਨਹੀਂ ਮਾੜੇ, ਮੇਰੇ ਵਿਚਾਰ ਤਾਂ ਨਹੀਂ ਮਾੜੇ, ਮੇਰੀ ਸੋਚ ਤਾਂ ਨਹੀਂ ਮਾੜੀ, ਮੇਰੇ ਦਿਲ ਨੂੰ ਜਾਂਚ। ਇਸ ਲਈ ਭੈਣੋ ਭਾਈਓ, ਅਸੀਂ ਆਪਣੇ ਖਿਆਲਾਂ ਨੂੰ, ਆਪਣੇ ਵਿਚਾਰਾਂ ਨੂੰ ਸ਼ੁੱਧ ਕਰੀਏ। ਅਗਰ ਤੁਹਾਡੇ ਜੀਵਨ ਦੇ ਵਿੱਚ ਇਹ ਗੱਲਾਂ ਨੇ ਤੇ ਉਹਦੇ ਆਮਦ ਦੇ ਦਿਨ ਉਹਦੇ ਨਾਲ ਉਠਾਏ ਜਾਓਗੇ। ਅੱਜ ਅਸੀਂ ਪ੍ਰਭੂ ਨੂੰ ਜਾਣ ਕੇ, ਸੱਚਾਈ ਨੂੰ ਜਾਣ ਕੇ ਜੇ ਸੱਚ ਤੇ ਨਾ ਚੱਲੇ, ਭੈਣੋ ਭਾਈਓ, ਮੁੜ ਕੇ ਕੋਈ ਮਾਫੀ ਨਹੀਂ। ਇਸ ਜੀਵਨ ਦੇ ਵਿੱਚ ਅਸੀਂ ਤੋਬਾ ਕੀਤੀ ਆ, ਬਪਤਿਸਮਾ ਲਿਆ, ਉਹ ਤੋਂ ਬਾਅਦ ਸਾਡਾ ਫਰਜ਼ ਬਣਦਾ ਉੱਪਰਲੀਆਂ ਗੱਲਾਂ ਕਰੀਏ। ਉਹ ਤੋਂ ਬਾਅਦ ਸਾਡਾ ਵਰ- ਫਰਜ਼ ਬਣਦਾ ਉਹਨੂੰ ਖੁਸ਼ ਕਰੀਏ, ਉਹਦੀ ਉਸਤਤ ਕਰੀਏ, ਉਹਦੀ ਮਹਿਮਾ ਕਰੀਏ। ਅੱਜ ਦਾ ਵਚਨ ਇੰਨਾ। ਪਰਮੇਸ਼ਰ ਆਸ਼ੀਸ਼ ਦੇਵੇ, ਬਰਕਤ ਦੇਵੇ। ਧੰਨਵਾਦ।